ਵੰਦੇ ਮਾਤਰਮ। हर इंतजार है जहां को।
ਐਤਵਾਰ ਦੇ ਦਿਨ ਭਾਰਤ ਲਈ ਦੀਪਾ ਕਰਮਾਕਰ ਨੇ ਇਤਿਹਾਸ ਰਚ ਦਿੱਤਾ। ਦੀਪਾ ਮੈਡਲ ਤੋਂ ਇੱਕ ਕਦਮ ਦੂਰ ਰਹਿ ਗਈ। ਦੀਪਾ ਨੇ ਪਹਿਲਾਂ ਵਾਲਟ ਇਵੈਂਟ ਦੇ ਫਾਈਨਲ 'ਚ ਐਂਟਰੀ ਕਰ ਇਤਿਹਾਸ ਰਚਿਆ ਅਤੇ ਫਿਰ ਫਾਈਨਲ 'ਚ ਚੌਥਾ ਸਥਾਨ ਹਾਸਲ ਕਰ ਕਮਾਲ ਕਰ ਦਿੱਤਾ। ਦੀਪਾ ਨੇ ਫਾਈਨਲ ਵਿੱਚ 15.066 ਦਾ ਸਕੋਰ ਹਾਸਲ ਕੀਤਾ ਅਤੇ ਦੀਪਾ ਆਖਰ ਤੱਕ ਮੈਡਲ ਦੀ ਦਾਅਵੇਦਾਰ ਬਣੀ ਹੋਈ ਸੀ। ਇਸ ਮਗਰੋਂ ਦੀਪਾ ਨੇ ਦੇਸ਼ ਵਾਸੀਆਂ ਤੋਂ ਮਾਫੀ ਵੀ ਮੰਗੀ। ਇਵੈਂਟ 'ਚ ਚੌਥੇ ਸਥਾਨ ਤੇ ਰਹਿਣ ਦੇ ਬਾਅਦ ਦੀਪਾ ਕਰਮਾਕਰ ਨੇ ਟਵੀਟ ਕੀਤਾ ਅਤੇ ਦੇਸ਼ ਨੂੰ ਕਿਹਾ ਕਿ ਉਹ ਮੈਡਲ ਨਹੀਂ ਜਿੱਤ ਸਕੀ, ਇਸ ਲਈ ਉਸ ਨੂੰ ਦੇਸ਼ ਮਾਫ ਕਰ ਦੇਵੇ। ਦੀਪਾ ਨੇ ਟਵੀਟ ਇੱਕ ਵਾਰ ਨਹੀਂ ਸਗੋਂ ਦੋ ਵਾਰ ਕੀਤਾ। ਓਲੰਪਿਕ 'ਚ ਐਤਵਾਰ ਦੇ ਦਿਨ ਭਾਰਤ ਦੀ ਕਈ ਖੇਡਾਂ 'ਚ ਮੈਡਲ ਜਿੱਤਣ ਦੀ ਆਸ ਤੇ ਪਾਣੀ ਫਿਰ ਗਿਆ। ਸਾਨੀਆ ਮਿਰਜ਼ਾ ਤੇ ਰੋਹਨ ਬੋਪੰਨਾ ਟੈਨਿਸ 'ਚ ਭਾਰਤ ਦੀ ਇੱਕ ਵੱਡੀ ਉਮੀਦ ਬਣ ਕੇ ਉੱਭਰੇ ਸਨ। ਇਹ ਜੋੜੀ ਐਤਵਾਰ ਨੂੰ ਹੋਏ ਕਾਂਸੀ ਦੇ ਤਗਮੇ ਦਾ ਮੈਚ ਵੀ ਹਾਰ ਗਈ। ਸਾਨੀਆ ਬੋਪੰਨਾ ਦੀ ਜੋੜੀ ਨੂੰ ਚੈੱਕ ਰਿਪਬਲਿਕ ਦੀ ਲੂਸੀ ਹਾਰਡੈਕਾ ਤੇ ਰੈਡਿਕ ਸਟੈਪਨਿਕ ਦੀ ਜੋੜੀ ਨੇ 6-1, 7-5 ਦੇ ਫਰਕ ਨਾਲ ਮਾਤ ਦਿੱਤੀ। ਲੰਡਨ ਓਲੰਪਿਕ 'ਚ ਭਾਰਤ ਲਈ ਕਾਂਸੀ ਦਾ ਤਗਮਾ ਜਿੱਤਣ ਵਾਲੀ ਸਾਇਨਾ ਨਹਿਵਾਲ ਰਿਓ ਓਲੰਪਿਕ ਤੋਂ ਬਾਹਰ ਹੋ ਗਈ। ਗਰੁੱਪ ਜੀ ਦੇ ਆਪਣੇ ਦੂਜੇ ਮੈਚ 'ਚ ਸਾਇਨਾ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਸਾਇਨਾ ਮੈਡਲ ਦੀ ਮੁੱਖ ਦਾਅਵੇਦਾਰ ਸੀ, ਪਰ ਸਾਇਨਾ ਨੂੰ ਯੂਕਰੇਨ ਦੀ ਮਾਰੀਜਾ ਯੂਲੀਟੀਨਾ ਨੇ ਸਿੱਧੇ ਸੈੱਟਾਂ 'ਚ 21-18, 21-19 ਦੇ ਫਰਕ ਨਾਲ ਮਾਤ ਦਿੱਤੀ। ਸਾਇਨਾ ਇੱਕ ਸਮੇਂ ਦੂਜੇ ਸੈੱਟ 'ਚ 11-0 ਨਾਲ ਲੀਡ ਕਰ ਰਹੀ ਸੀ, ਪਰ ਦਮਦਾਰ ਸਥਿਤੀ 'ਚੋਂ ਦੇਸ਼ ਦੀ ਦਿੱਗਜ ਬੈਡਮਿੰਟਨ ਖਿਡਾਰੀ ਆਪਣੇ ਮੈਚ ਗਵਾ ਬੈਠੀ। ਹਾਕੀ ਵਿੱਚ ਭਾਰਤ ਅਤੇ ਬੈਲਜੀਅਮ ਦੀ ਟੱਕਰ ਭਾਰਤ ਲਈ ਇਤਿਹਾਸ ਰਚਣ ਦਾ ਮੌਕਾ ਲੈ ਕੇ ਆਈ। ਭਾਰਤ ਦੇ ਕੋਲ ਮੈਚ ਜਿੱਤ ਕੇ ਸੈਮੀਫਾਈਨਲ 'ਚ ਐਂਟਰੀ ਕਰਨ ਦਾ ਮੌਕਾ ਸੀ, ਪਰ ਇਸ ਮੈਚ 'ਚ ਭਾਰਤ ਨੂੰ 1-3 ਨਾਲ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਮੈਚ 'ਚ ਭਾਰਤ ਲਈ ਇਕਲੌਤਾ ਗੋਲ ਆਕਾਸ਼ਦੀਪ ਸਿੰਘ ਨੇ ਕੀਤਾ। ਭਾਰਤ ਨੇ ਮੈਚ 'ਚ ਪਹਿਲਾਂ ਗੋਲ ਕਰ ਲੀਡ ਹਾਸਲ ਕੀਤੀ ਸੀ, ਪਰ ਫਿਰ ਬੈਲਜੀਅਮ ਨੇ ਦਮਦਾਰ ਅਟੈਕਿੰਗ ਖੇਡ ਵਿਖਾਇਆ ਤੇ ਮੈਚ ਆਪਣੇ ਨਾਮ ਕਰ ਲਿਆ। ਉੱਥੇ ਹੀ ਮੁੱਕੇਬਾਜ਼ੀ ਵਿੱਚ ਭਾਰਤ ਨੂੰ ਦੂਜੀ ਨਾਕਾਮੀ ਦਾ ਸਾਹਮਣਾ ਕਰਨਾ ਪਿਆ। ਐਤਵਾਰ ਦੇ ਦਿਨ ਮਨੋਜ ਕੁਮਾਰ ਆਪਣਾ ਪ੍ਰੀ ਕੁਆਟਰ ਫਾਈਨਲ ਮੁਕਾਬਲਾ ਹਾਰ ਗਏ। ਉਜ਼ਬੇਕਿਸਤਾਨ ਦੇ ਮੁੱਕੇਬਾਜ਼ ਫਾਸਲੀਦੀਨ ਗੈਬਨਾਜ਼ਾਰੋਵ ਨੇ ਮਨੋਜ ਕੁਮਾਰ ਨੂੰ 3-0 ਨਾਲ ਮਾਤ ਦਿੱਤੀ। ਐਤਵਾਰ ਨੂੰ ਚੀਨ ਦੀ ਡਾਈਵਰ ਹੀਜ਼ੀ ਨੂੰ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਝਟਕਾ ਲੱਗਾ। ਹੀਜ਼ੀ ਨੂੰ ਉਸਦੇ ਟੀਮਮੇਟ ਤੇ ਬॉयਫ੍ਰੈਂਡ ਕਿਨ ਕਾਈ ਨੇ ਮੈਡਲ ਸੈਰੇਮਨੀ ਦੌਰਾਨ ਪ੍ਰਪੋਜ਼ ਕਰ ਦਿੱਤਾ। ਆਪਣੀ ਗਰਲਫ੍ਰੈਂਡ ਹੇਜ਼ੀ ਨੂੰ ਮੈਡਲ ਸੈਰੇਮਨੀ ਦੌਰਾਨ ਹੀ ਕਿਨ ਕਾਈ ਨੇ ਪ੍ਰਪੋਜ਼ ਕਰਨਾ ਸਹੀ ਸਮਝਿਆ। ਹੇਜ਼ੀ ਨੇ 3 ਮੀਟਰ ਸਪਰਿੰਗ ਬੋਰਡ ਇਵੈਂਟ 'ਚ ਚਾਂਦੀ ਦਾ ਤਗਮਾ ਜਿੱਤਿਆ ਸੀ ਅਤੇ ਦੋਵੇਂ ਪਿਛਲੇ 6 ਸਾਲਾਂ ਤੋਂ ਰਿਸ਼ਤੇ ਵਿੱਚ ਸਨ। ਜਮੈਕਾ ਦੇ 29 ਸਾਲ ਦੇ ਉਸੈਨ ਬੋਲਟ ਇੱਕ ਵਾਰ ਫਿਰ ਤੋਂ ਵਿਸ਼ਵ ਦੇ ਸਭ ਤੋਂ ਤੇਜ਼ ਧਾਵਕ ਬਣ ਕੇ ਉੱਭਰੇ ਨੇ। ਰਿਓ ਓਲੰਪਿਕ 'ਚ 100 ਮੀਟਰ ਦੌੜ 'ਚ ਬੋਲਟ ਨੇ 9.81 ਸੈਕਿੰਡਸ ਦਾ ਸਮਾਂ ਲੈਂਦੇ ਹੋਏ ਗੋਲਡ ਮੈਡਲ ਤੇ ਕਬਜ਼ਾ ਕੀਤਾ। ਮਾਡਰਨ ਓਲੰਪਿਕ 'ਚ ਬੋਲਟ ਪਹਿਲੇ ਐਥਲੀਟ ਬਣ ਗਏ ਨੇ ਜੋ ਲਗਾਤਾਰ ਓਲੰਪਿਕ 'ਚ 100 ਮੀਟਰ ਦੌੜ ਦਾ ਖਿਤਾਬ ਜਿੱਤਣ 'ਚ ਕਾਮਯਾਬ ਹੋਏ ਨੇ। ਮਾਡਰਨ ਓਲੰਪਿਕ ਦੇ 120 ਸਾਲ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੈ।
ਪਹਿਲਾਂ ਲਗਭਗ 20 ਮੀਟਰ ਤੱਕ ਬੋਲਟ ਅਮਰੀਕਾ ਦੇ ਜਸਟਿਨ ਗੈਟਲਿਨ ਤੋਂ ਪਿਛੜ ਰਹੇ ਸਨ, ਪਰ ਫਿਰ ਅਚਾਨਕ ਬੋਲਟ ਨੇ ਰਫ਼ਤਾਰ ਵਧਾਈ ਅਤੇ ਆਸਾਨੀ ਨਾਲ ਮੁਕਾਬਲੇ 'ਚ ਜਿੱਤ ਦਰਜ ਕੀਤੀ। ਇਹ ਦੌੜ ਜਿੱਤਣ ਦੇ ਨਾਲ ਹੀ ਬੋਲਟ ਦੀ ਓਲੰਪਿਕ ਗੋਲਡ ਮੈਡਲਸ ਦੀ ਗਿਣਤੀ 7 ਹੋ ਗਈ ਹੈ। ਸੁਤੰਤਰਤਾ ਦਿਹਾੜੇ ਮੌਕੇ ਪਾਕਿਸਤਾਨ ਦੀ ਕ੍ਰਿਕਟ ਟੀਮ ਨੇ ਦੇਸ਼ ਨੂੰ ਜਿੱਤ ਦੇ ਨਾਲ ਸ਼ਾਨਦਾਰ ਤੋਹਫ਼ਾ ਦਿੱਤਾ। ਪਾਕਿਸਤਾਨ ਨੇ ਇੰਗਲੈਂਡ ਦੇ ਵਿਰੁੱਧ ਚੌਥੇ ਟੈਸਟ ਮੈਚ ਵਿੱਚ 10 ਵਿਕਟ ਨਾਲ ਜਿੱਤ ਦਰਜ ਕਰਦੇ ਹੋਏ 4 ਮੈਚਾਂ ਦੀ ਸੀਰੀਜ਼ ਵਿੱਚ 2-2 ਦੀ ਬਰਾਬਰੀ ਕੀਤੀ। ਪਾਕਿਸਤਾਨ ਅੱਗੇ ਸਿਰਫ 40 ਰਨਾਂ ਦਾ ਟੀਚਾ ਸੀ, ਜਿਸ ਨੂੰ ਅਜ਼ਹਰ ਅਲੀ ਅਤੇ ਸਮੀ ਅਸਲਮ ਨੇ ਆਸਾਨੀ ਨਾਲ ਨਾਬਾਦ ਰਹਿੰਦਿਆਂ ਹਾਸਲ ਕੀਤਾ।
वंदे मातरम। हर इंतजार है जहां को।